ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਕਿਸਾਨ ਸਾਥੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਜਿਹਦੀ ਜ਼ੁਬਾਨ ਤੇ ਫਤਿਹ ਆ, ਮੈਦਾਨ ਤੇ ਉਹਦੀ ਫਤਿਹ ਹੋਣੀ ਆ। ਜਰਾ ਗੱਜ ਵੱਜ ਕੇ ਬੁਲਾਓ, ਕਿਉਂਕਿ ਤੁਸੀਂ ਉਹ ਹਿਟਲਰ ਸਰਕਾਰ ਦੇ ਬੂਹੇ ਅਗਾੜੀ ਬੈਠੇ ਹੋ, ਜਿਹੜੀ ਪਹਿਲੀ ਪੰਜਾਬ 'ਚ ਮੋਦੀ ਸਰਕਾਰ ਜੋ ਸੈਂਟਰ 'ਚ ਕਰਦੀ, ਉਹੀ ਪੰਜਾਬ 'ਚ ਕਰਨ ਡਈ ਆ। ਪੰਜਾਬ ਦੀ ਤੇ ਮੋਦੀ ਦੀ ਇਹ ਬੀ ਟੀਮ ਆ ਪੂਰੀ। ਜਿਹੜੇ ਕਹਿੰਦੇ ਸੀ ਵੀ ਅਸੀਂ ਜਦੋਂ ਸਰਕਾਰ 'ਚ ਆਵਾਂਗੇ, ਤੁਹਾਨੂੰ ਹਰ ਫਸਲ ਤੇ MSP ਦਵਾਵਾਂਗੇ। ਤੁਸੀਂ ਚੰਗੀ ਤਰ੍ਹਾਂ ਭਗਵੰਤ ਮਾਨ ਸਾਹਿਬ ਦੀ ਤੁਸੀਂ ਗੱਲ ਸੁਣੀ ਹੋਣੀ ਹੈ। ਇੱਕ ਬੰਨੇ ਉਹ ਵੀਡੀਓ ਚੱਲਦੀ ਆ ਜਦੋਂ ਪਾਵਰ 'ਚ ਨਹੀਂ ਸੀ, ਜਦੋਂ ਪਾਵਰ 'ਚ ਸੀ ਫਿਰ ਦੂਜੇ ਬੰਨੇ ਉਹ ਚੱਲਦੀ ਆ, ਨਾਲ ਹੀ ਸਾਡੇ ਵੀਰ ਉਹ ਸੁਣਾਉਂਦੇ ਸਾਰਾ ਕੁਝ। ਸਾਥੀਓ, ਝੂਠ ਮਾਰਨ ਵਿੱਚ ਜੇ ਸਭ ਤੋਂ ਜ਼ਿਆਦਾ ਨੰਬਰ ਮਿਲਣੇ ਹੋਣ ਤੇ ਮੇਰਾ ਖਿਆਲ ਤੁਸੀਂ ਸਾਡੇ ਪੰਜਾਬ ਦੇ CM ਸਾਹਿਬ ਨੂੰ ਦੇ ਸਕਦੇ ਹੋ, ਕਿਉਂਕਿ ਜਿੰਨਾ ਇਹ ਝੂਠ ਬੋਲਦਾ, ਜਿੰਨਾ ਇਹ ਕੁਫਰ ਤੋਲਦਾ, ਝੂਠ ਬੋਲ ਬੋਲ ਕੇ ਇਹ ਸਰਕਾਰ ਚ ਆਇਆ ਤੇ ਝੂਠ ਬੋਲ ਬੋਲ ਕੇ ਇਹਨਾਂ ਪਾਵਰ ਚ ਆਏ ਆ। ਜਿਸ ਵੇਲੇ ਇਹ ਮੀਟਿੰਗ ਹੋਈ ਆ ਸਾਥੀਓ, ਮੈਂ ਉਸ ਵੇਲੇ ਮੌਕੇ ਤੇ ਹੀ, ਉੱਥੇ ਹੀ ਮੈਂ। 14ਵੇਂ ਨੰਬਰ ਤੇ ਇੱਕ ਗੰਨੇ ਦਾ ਮੁੱਦਾ ਸੀ, ਉਹਦੇ ਤੇ ਮੈਨੂੰ ਬੋਲਣ ਵਾਸਤੇ ਕਿਹਾ ਗਿਆ ਸੀ, ਮੈਨੂੰ ਤੇ ਜੰਗਵੀਰ ਨੂੰ, ਵੀ ਗੰਨੇ ਦੇ ਮੁੱਦੇ ਤੇ ਤੁਸੀਂ ਗੱਲ ਕਰ ਲਿਓ, ਕਿਉਂਕਿ ਹਰ ਵਾਰੀ ਜਦੋਂ ਵੀ ਕੋਈ ਗੰਨੇ ਦੀ ਮੰਗ ਚੱਲਦੀ ਆ ਤੇ ਤੁਹਾਡੇ ਮਾਝੇ ਵੱਲੋਂ ਅਸੀਂ ਗੰਨੇ ਦੇ, ਭਾਵੇਂ ਉਹ ਰੇਟ ਦੀ ਗੱਲ ਹੋਵੇ, ਭਾਵੇਂ ਉਹ ਗੰਨੇ ਦੀ ਪੇਮੈਂਟ ਦੀ ਗੱਲ ਹੋਵੇ, ਭਾਵੇਂ ਉਹ ਗੰਨੇ ਦੇ ਬੀਜ ਦੀ ਗੱਲ ਹੋਵੇ, ਉਹ ਹਰ ਵਾਰੀ ਅਸੀਂ ਮੰਗਾਂ ਉੱਥੇ ਸੰਯੁਕਤ ਮੋਰਚੇ ਦੇ ਵਿੱਚ ਹੁੰਦੇ ਆ, ਨੋਟ ਕਰਾਉਂਦੇ ਆ ਕਿ ਗੰਨੇ ਵਾਲੀ ਮੰਗ ਵਿੱਚ ਪਾ ਲਿਓ ਜੀ। ਤੇ ਜਦੋਂ ਅੱਠ ਕੁ ਮੰਗਾਂ ਤੇ ਸੁਣਵਾਈ ਹੋਈ ਆ, ਇਹ ਨਾ ਸੋਚੋ ਵੀ ਅੱਠ ਮੰਗਾਂ ਮੰਨੀਆਂ ਗਈਆਂ ਸੀ। ਮੰਨੀਆਂ ਨਹੀਂ ਭਰਾਓ ਅਜੇ ਤੱਕ ਗਈਆਂ, ਕਿਉਂਕਿ ਅਜੇ ਤੱਕ ਕੋਈ ਮਨ ਮਨੌਤੀ ਨਹੀਂ ਹੋਈ। ਸਿਰਫ ਅੱਠਾਂ ਮੰਗਾਂ ਤੇ ਬਹਿਸ ਹੋਈ। ਉਹ ਬਹਿਸ ਕਰਦਿਆਂ ਕਰਦਿਆਂ ਘੱਟੋ ਘੱਟ 1.75 ਘੰਟੇ ਲੱਗ ਗਏ। ਉਹ ਤੋਂ ਬਾਅਦ CM ਸਾਹਿਬ ਨੇ ਅੱਖ ਤੋਂ ਐਨਕ ਲਾਹੀ ਆ, ਐਨਕ ਲਾਹ ਕੇ ਉਹਨਾਂ ਨੇ ਆਪਣੀ ਅੱਖ ਸਾਫ਼ ਕੀਤੀ ਆ। ਮੈਂ ਬਿਲਕੁਲ ਝੂਠ ਨਹੀਂ ਬੋਲੂੰਗਾ, ਜੋ ਗੱਲ ਮੌਕੇ ਤੇ ਹੋਈ ਹੈ ਤੁਹਾਨੂੰ ਉਹ ਗੱਲ ਦੱਸੂੰਗਾ। ਉਹਨਾਂ ਨੇ ਕਿਹਾ ਮੇਰੀ ਅੱਖ ਦੀ ਅਪਾਇੰਟਮੈਂਟ ਆ 6 ਵਜੇ। ਪਹਿਲੀ ਗੱਲ ਤੇ ਭਰਾਓ ਇਹ ਸੋਚਣ ਵਾਲੀ ਆ ਕਿ ਹੋਵੇ CM ਤੇ ਉਹਨੂੰ ਅਪਾਇੰਟਮੈਂਟ ਲੈਣ ਦੀ ਲੋੜ।
ਪੰਜਾਬ ਦਾ ਰਾਜਾ, ਉਹਨੂੰ ਅਪਾਇੰਟਮੈਂਟ ਲੈਣ ਨੂੰ ਜਿਹਨੂੰ ਫੋਨ ਕਰੂਗਾ, 10, 20, 50 ਡਾਕਟਰ ਭਾਵੇਂ ਉਹ ਉੱਥੇ ਇਕੱਠੇ ਕਰ ਲੈਂਦਾ, ਜਿੰਨੇ ਮਰਜ਼ੀ ਡਾਕਟਰ ਉਹਦੇ ਘਰੇ ਆ ਜਾਣੇ, ਉਹਨੂੰ ਅਪਾਇੰਟਮੈਂਟ ਲੈਣ ਦੀ ਕੀ ਲੋੜ ਆ? ਅਪਾਇੰਟਮੈਂਟ ਲੈਣੀ ਆ ਸਾਡੇ ਤੁਹਾਡੇ ਵਰਗਿਆਂ ਵਿੱਚ ਅੱਜ ਡਾਕਟਰ ਨੂੰ ਵਿਖਾਉਣਾ। ਉਹ ਇੱਕ ਵੱਡਾ ਬਹਾਨਾ ਸੀ ਵੀ ਮੈਂ ਅੱਖ ਦੀ ਮੇਰੀ ਅਪਾਇੰਟਮੈਂਟ ਆ ਤੇ ਮੈਂ ਜਾਣਾ। ਜਦੋਂ ਉਹਨਾਂ ਕਿਹਾ ਜਾਣਾ, ਸਿਰਫ ਉਹਦੇ ਕੋਲ 5 ਮਿੰਟ ਦਾ ਟਾਈਮ ਲਿਆ ਗਿਆ। ਰਾਜੇਵਾਲ ਸਾਹਿਬ ਨੇ ਕਿਹਾ ਵੀ ਇੱਕ ਤੁਹਾਡੇ ਨਾਲ ਰਿਲੇਟਡ ਆ, 5 ਮਿੰਟ ਸਮਾਂ ਦਿਓ ਸਾਨੂੰ, ਕੋਈ ਸੁਣ ਕੇ ਜਾਇਓ। ਉਹਨਾਂ ਨੇ ਅਜੇ ਆਪਣੀ ਗੱਲ ਪੂਰੀ ਨਹੀਂ ਕੀਤੀ ਤੇ ਉਹਨੇ ਗੱਲ ਰਸਤੇ 'ਚ ਸੀਐਮ ਸਾਹਿਬ ਨੇ ਡੱਕਤੀ। ਪਹਿਲੋਂ ਕੁਰਸੀ ਅੱਗੇ ਲਈ, ਫਿਰ ਪਿੱਛੇ ਲਈ, ਫਿਰ ਕਹਿੰਦਾ, ਪਹਿਲਾਂ ਮੈਨੂੰ ਦੱਸੋ ਵੀ ਪਰਸੋਂ ਦਾ ਕੀ ਪ੍ਰੋਗਰਾਮ ਆ, ਵੀ ਮੈਨੂੰ ਪਹਿਲਾਂ ਪਰਸੋਂ ਦੀ ਮੰਗ ਦੱਸੋ। ਕੋਈ ਵੀ ਕਿਸੇ ਵੀ ਧਰਨਾ ਲਾ ਲਈਏ ਆਪਾਂ ਭਰਾਵੋ, ਭਾਵੇਂ ਉਹ ਕਿਸੇ ਮਿੱਲ ਵਾਲੇ ਦਾ ਹੋਵੇ, ਭਾਵੇਂ ਕਿ ਥਾਣੇ ਦਾ ਹੋਵੇ, ਭਾਵੇਂ ਕੁਛ ਹੋਵੇ, ਪਹਿਲਾਂ ਉਹਦੇ ਤੇ ਸੁਣਵਾਈ ਹੁੰਦੀ ਆ। ਸੁਣਵਾਈ ਤੋਂ ਬਾਅਦ ਚ ਜਥੇਬੰਦੀਆਂ ਵੱਖ-ਵੱਖ ਤਰ੍ਹਾਂ ਦੀਆਂ ਹੁੰਦੀਆਂ, ਉਹ ਆਪਸ ਚ ਉਹਨਾਂ ਦੀ ਮੀਟਿੰਗ ਹੁੰਦੀ ਆ। ਉਸ ਤੋਂ ਬਾਅਦ ਚ ਪ੍ਰੋਗਰਾਮ ਪੋਸਟਪੋਨ ਕਰਨਾ ਜਾਂ ਪ੍ਰੋਗਰਾਮ ਲਾਗੂ ਕਰਨਾ, ਉਹ ਸਾਰਿਆਂ ਦੀ ਰਾਏ ਬਣਦੀ ਹੈ। ਰਾਏ ਬਣਨ ਤੋਂ ਬਾਅਦ ਚ ਫੇਰ ਹੀ ਕਿਸੇ ਨੂੰ ਕੋਈ ਗੱਲ ਦੱਸ ਸਕਦਾ। ਅੱਧ ਜਿਹਨੇ ਕੋਈ ਦੱਸਦਾ ਨਹੀਂ ਕਿਸੇ ਨੂੰ ਵੀ ਕੀ ਹੋਇਆ। ਅਜੇ ਵੀ ਜਿਹੜੀਆਂ ਅੱਠ ਮੰਗਾਂ, ਉਹਨਾਂ ਤੇ ਕੋਈ ਇਹ ਨਾ ਸੋਚੋ ਵੀ ਅੱਠ ਮੰਗਾਂ ਮੰਨੀਆਂ ਗਈਆਂ ਏ, ਮੰਨੀਆਂ ਨਹੀਂ ਗਈਆਂ, ਉਹਨਾਂ ਅੱਠਾਂ ਮੰਗਾਂ ਤੇ ਬਹਿਸ ਹੋਈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ!
ਜੋ ਫਾਸ਼ੀ ਸਰਕਾਰ ਵਾ, ਜੋ ਕੁਝ ਕਰ ਰਹੀ ਆ, ਉਹ ਸਾਡੇ ਆਮਣੇ ਸਾਹਮਣੇ ਆ। ਕੇਂਦਰ ਦੀ ਮੋਦੀ ਸਰਕਾਰ ਤੇ ਉਸੇ ਚਾਲ ਦੇ ਉੱਤੇ ਹੀ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਅੱਜ ਦਾ ਜਿਹੜਾ ਧਰਨਾ ਲਾਇਆ ਜਾ ਰਿਹਾ, ਇਹ ਸਾਰੇ ਪੰਜਾਬ ਵਿੱਚ ਜਿੰਨੇ MLA ਤੇ ਵਜ਼ੀਰ, ਉਹਨਾਂ ਦੇ ਘਰਾਂ ਅਗਾੜੀ ਲਾਇਆ ਜਾ ਰਿਹਾ। ਇਸ ਕਰਕੇ ਲਾਇਆ ਜਾ ਰਿਹਾ ਕਿ ਇਹਨਾਂ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਚੋਣਾਂ ਵੇਲੇ, ਉਹ ਵਾਅਦਿਆਂ ਤੋਂ ਇਹ ਮੁੱਕਰ ਚੁੱਕੇ ਆ, ਭੱਜ ਚੁੱਕੇ ਆ। ਕਿਸਾਨਾਂ ਨਾਲ ਜਿਹੜੇ ਖਾਸ ਤੌਰ ਤੇ ਵਾਅਦੇ ਕੀਤੇ ਸੀ, ਇਹ ਮੀਟਿੰਗ ਕਰਕੇ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ। ਉਹਨਾਂ 18 ਮੰਗਾਂ ਵਿੱਚੋਂ ਅੱਠ ਮੰਗਾਂ ਜਿਹੜੀਆਂ ਇਹਨਾਂ ਨੇ ਮੰਨ ਲਈਆਂ ਸੀ, ਪਰ ਫਿਰ ਆਪਣੀ ਹੈਂਕੜ ਵਿਖਾਲਣ ਵਾਸਤੇ ਇਹ ਆ ਕਹਿੰਦਾ ਕਿ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਜੋ ਸਾਡੇ ਕੋਲ ਹੋਊ ਕਰ ਲਓ। ਇਹ ਸਾਡਾ ਸੰਯੁਕਤ ਮੋਰਚਾ ਇਹ ਸਮਝਦਾ ਕਿ ਡੈਮੋਕ੍ਰੇਸੀ ਦੀ ਖੂਬਸੂਰਤੀ ਆ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਕਿਸਾਨ ਹੋਣ, ਉਹ ਆਪਣਾ ਜਿਹੜਾ ਜਮਹੂਰੀ ਹੱਕ ਆ ਉਹਦੀ ਵਰਤੋਂ ਕਰਦੇ ਹੋਏ ਪੁਰਅਮਨ ਰਹਿ ਕੇ ਆਪਣੀ ਜਿਹੜੀ ਆ ਉਹ ਪ੍ਰੋਟੈਸਟ ਕਰ ਸਕਦੇ ਆ। ਪਰ ਇਹਨੇ ਮਤਲਬ ਸਾਡੀ ਆਵਾਜ਼ ਬੰਦ ਕਰਨ ਵਾਸਤੇ ਰਾਤ ਜਿਹੜੇ ਸਾਡੇ 350 ਜਿਹੜਾ ਆਗੂ ਆ ਪੰਜਾਬ ਦਾ, ਉਹ ਰਾਤ ਜੇਲ੍ਹਾਂ 'ਚ ਡੱਕ ਤਾ। ਸੋ ਇਸ ਕਰਕੇ ਅੱਜ ਅਸੀਂ ਉਸ ਡੈਮੋਕ੍ਰੇਸੀ ਨੂੰ ਬਹਾਲ ਕਰਨ ਵਾਸਤੇ ਤੇ ਆਪਣੀਆਂ ਮੰਗਾਂ ਲੋਕਾਂ ਨੂੰ ਦੱਸਣ ਵਾਸਤੇ ਤੇ ਸਰਕਾਰ ਕੋਲ ਮਨਾਉਣ ਵਾਸਤੇ ਅੱਜ ਦਾ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ। ਧੰਨਵਾਦ।
ਵੇਖੋ, ਪਹਿਲੀ ਗੱਲ ਤੇ ਮੈਂ ਸੰਯੁਕਤ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਮਠੋਲਾ ਗੁਰਦਾਸਪੁਰ। ਇਹ ਜਿਹੜਾ ਧਰਨਾ ਲਾਇਆ ਵਾ, ਇਹ ਇੱਕ ਐਮਐਲਏਆਂ ਨੂੰ ਚੇਤਾਵਨੀ, ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਭਰਿਆ ਸੱਦਾ, ਮੈਸੇਜ ਦਿੱਤਾ ਕਿ ਤੁਸੀਂ ਜੋ ਵਤੀਰਾ ਕਿਸਾਨਾਂ ਨਾਲ ਕੀਤਾ, ਉਹਨਾਂ ਨੂੰ ਸੱਦ ਕੇ ਜਿੱਦਾਂ ਕਹਿ ਲਓ ਘਰੇ ਬੁਲਾ ਕੇ ਤੁਸੀਂ, ਤੇ ਫਿਰ ਇੱਕ ਪਹਿਲੀ ਵਾਰ ਇਤਿਹਾਸ ਦੇ ਵਿੱਚ ਇਹੋ ਜਿਹਾ ਕੰਮ ਹੋਇਆ ਕਿ ਕਦੀ ਜਦੋਂ ਮੀਟਿੰਗ ਚੱਲਦੀ ਹੋਵੇ, ਸਰਕਾਰਾਂ ਨਹੀਂ ਭੱਜਦੀਆਂ। ਜੇ ਇਹ ਸਰਕਾਰ 'ਚ ਦਮ ਸੀ ਤਾਂ ਸਰਕਾਰ ਉੱਥੇ ਖੜ੍ਹਦੀ ਤੇ ਕਿਸਾਨਾਂ ਦੀਆਂ ਗੱਲਾਂ ਦਾ ਜਵਾਬ ਦਿੰਦੇ। ਪਰ ਅਫਸੋਸ ਦੀ ਗੱਲ ਇਹ ਆ, ਸਾਡਾ ਜਿਹੜਾ ਮੁੱਖ ਮੰਤਰੀ ਸੀ, ਉਹ ਕਿਸਾਨਾਂ ਦੀਆਂ ਗੱਲਾਂ ਤੋਂ ਹੀ ਇੰਨਾ, ਜਿੱਦਾਂ ਕਹਿੰਦੇ ਨਾ ਵੀ ਜਲੀਲ ਹੋ ਗਿਆ। ਕਿਸਾਨ ਸੱਚ ਬੋਲਦੇ ਸੀ ਤੇ ਇਹ ਸਰਕਾਰਾਂ ਨੂੰ ਸੱਚ ਸੁਣਨਾ ਪਸੰਦ ਨਹੀਂ। ਇਸ ਕਰਕੇ ਇਹ ਜਿਹੜਾ ਸੀ, ਇਹ ਜਿੱਦਾਂ ਕਿਸਾਨਾਂ ਦੇ ਕੋਲੋਂ ਐਂ ਭੱਜਿਆ ਜਿੱਦਾਂ ਕਾਂ ਗਲੇਲੇ ਕੋਲੋਂ ਚੱਲਦਾ ਹੁੰਦਾ, ਕਿਉਂਕਿ ਕਿਸਾਨਾਂ ਦੇ ਜਿਹੜੇ ਸੀ ਇੰਨੇ ਕੁਛ ਮੰਗਾਂ ਤੇ ਸਹਿਮਤੀ ਬਣੀ, ਸ਼ਾਂਤਮਈ ਕੰਮ ਚੱਲ ਰਿਹਾ ਸੀ। ਤਾਂ ਇਹਨੂੰ ਪਤਾ ਨਹੀਂ ਕੀ ਅੱਖ ਦਾ ਬਹਾਨਾ ਲਾਇਆ ਕਿ ਮੇਰੀ ਅੱਖ ਜਿਹੜੀ ਥੋੜ੍ਹੀ ਖਰਾਬ ਆ, ਮੈਂ ਜਾਣਾ। ਤਾਂ ਆਗੂਆਂ ਨੇ ਕਿਹਾ, "ਠੀਕ ਆ, ਤੂੰ ਚਲੇ ਜਾ, ਤੇਰੇ ਮੰਤਰੀ ਬੈਠੇ ਆ, ਉਹ ਸਾਡੀਆਂ ਮੰਗਾਂ ਸੁਣ ਲੈਣ, ਫਿਰ ਤੁਸੀਂ ਗੌਰ ਕਰ ਲਿਓ।" ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਮੈਂ ਜਾਣਾ ਵਾ। ਤੁਸੀਂ ਇੰਨਾ ਹੰਕਾਰੀ ਇਹਦੇ ਵਿੱਚ ਭਰ ਗਿਆ ਹੰਕਾਰ ਕਿ ਦਿੱਲੀ ਵਾਲੀਆਂ ਕਸਰਾਂ ਜਿਹੜੀਆਂ ਉਹ ਪੰਜਾਬ ਤੋਂ ਕੱਢਣੀਆਂ ਚਾਲੂ ਕਰਤੀਆਂ, ਪਬਲਿਕ ਦੇ ਉੱਤੇ ਦਬਾਅ ਬਣਾਈ ਜਾ ਰਿਹਾ।
ਤੇ ਫਿਰ ਆ ਕੇ ਕੀਤਾ ਕੀ ਆ? MLA ਨੇ ਕੰਧ ਤੇ ਲਿਖਿਆ ਪੜ੍ਹ ਲਿਆ। ਪਹਿਲੇ ਯਾਦ ਰੱਖੋ ਵੀ ਜਿਹੜੇ 3 ਸਾਲ ਲੰਘ ਗਏ ਆ, ਇੱਥੇ ਕਿਸਾਨ
ਦੇਖੋ, ਕਈ ਮੰਗਾਂ ਨੇ। ਪਹਿਲਾਂ ਤੇ ਸਾਰੇ ਮੈਂ ਸੁਣਨ ਵਾਲੇ ਦਰਸ਼ਕਾਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ ਕਹਿੰਦਾ ਔਰ ਪੂਰੇ ਪੰਜਾਬ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਅੱਜ ਵੱਖ-ਵੱਖ MLAs ਦੇ ਸਾਹਮਣੇ ਧਰਨਾ ਦੇ ਰਹੇ ਨੇ, ਅਸੀਂ ਉਹਨਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਔਰ ਸਾਡੇ ਵੱਲੋਂ ਹਮੇਸ਼ਾ ਕਿਸਾਨੀ ਨੂੰ ਆਪਣੀਆਂ ਅੱਖਾਂ ਦੇ ਉੱਤੇ ਰੱਖਿਆ ਗਿਆ ਹੈ, ਕਿਉਂਕਿ ਮੈਂ ਵੀ ਇੱਕ ਕਿਸਾਨੀ ਨਾਲ ਸੰਬੰਧਿਤ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ। ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਕਿਸਾਨੀ ਦੇ ਨਾਲ ਹੀ ਵੱਡੇ ਹੋਏ ਹਾਂ। ਤੋ ਅਸੀਂ ਦਰਦ ਸਮਝਦੇ ਹਾਂ ਕਿਸਾਨ ਦਾ ਕੀ ਹੈ, ਪਰ ਕੁਝ ਇਹੋ ਜਿਹੇ ਕੰਮ ਹੁੰਦੇ ਨੇ ਜਿਨ੍ਹਾਂ ਦੇ ਕਰਕੇ ਕਈ ਵਾਰੀ ਕਿਸਾਨਾਂ ਨੂੰ ਨਹੀਂ ਨੌਲੇਜ ਹੁੰਦੀ ਜਾਂ ਉਹਨਾਂ ਦੇ ਲੀਡਰਾਂ ਨੂੰ ਨਹੀਂ ਨੌਲੇਜ ਹੁੰਦੀ, ਜਿਸ ਕਰਕੇ ਉਹ ਹਮੇਸ਼ਾ ਹੀ ਜਿਹੜਾ ਹੈ ਉਹ ਕਹਿ ਸਕਦੇ ਹੋ ਕਿ ਧਰਨਿਆਂ ਦਾ ਸਹਾਰਾ ਲੈਂਦੇ ਨੇ। ਮੈਂ ਨਹੀਂ ਕਹਿੰਦਾ ਕਿ ਧਰਨੇ ਜਿਹੜੇ ਆ ਲਾਉਣੇ ਨਹੀਂ ਚਾਹੀਦੇ। ਧਰਨੇ ਤਾਂ ਦੇਖੋ ਉਹਨਾਂ ਦਾ ਇੱਕ ਰਾਈਟ ਹੈ ਔਰ ਧਰਨੇ ਲੱਗਣੇ ਵੀ ਚਾਹੀਦੇ ਨੇ ਔਰ ਇਹਦੇ ਨਾਲ ਸਰਕਾਰਾਂ ਤੱਕ ਜਿਹੜੀ ਆਮ ਲੋਕਾਂ ਦੀ ਆਵਾਜ਼ ਜਿਹੜੀ ਉਹ ਪੁੱਜਦੀ ਹੈ। ਨਹੀਂ, ਮੈਨੂੰ ਕੋਈ ਰੋਸ ਨਹੀਂ ਹੈ। ਦੇਖੋ, ਕਿਸਾਨਾਂ ਨੇ, ਅਸੀਂ ਪਾਣੀ ਦਾ ਆਫਰ ਕਰਦੇ ਹਾਂ, ਚਾਹ ਦਾ, ਲੰਗਰ ਦਾ ਆਫਰ ਕਰਦੇ ਹਾਂ, ਨਹੀਂ ਖਾਂਦੇ। ਪਰ ਮੈਂ ਜਿੱਥੋਂ ਤੱਕ ਸਮਝਦਾ ਹਾਂ ਕਿ ਇਹ ਵੀ ਗਲਤ ਗੱਲ ਹੈ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਕਿਉਂਕਿ ਅਸੀਂ ਪਾਣੀ ਦਾ ਅਗਰ ਆਫਰ ਕਰਦੇ ਹਾਂ ਤਾਂ ਪਾਣੀ ਨਾਲ ਕੀ ਇਹਨਾਂ ਦਾ ਵੈਰ ਹੈ, ਜਾਂ ਫਿਰ ਚਾਹ ਨਾਲ ਕੀ ਵੈਰ ਆ? ਚਾਹ ਤੋਂ ਇਹਦੇ ਨਾਲ ਕੋਈ ਕਿਸੇ ਦਾ ਖਰੀਦਿਆ ਨਹੀਂ ਜਾਂਦਾ ਪਾਣੀ ਪੀਣ ਦੇ ਨਾਲ। ਪਾਣੀ ਤਾਂ ਇੱਕ ਅਜਿਹੀ ਦਾਤ ਹੈ, ਸਾਡੇ ਸਾਰਿਆਂ ਵਾਸਤੇ ਜ਼ਰੂਰੀ ਹੈ ਉਹ। ਬਟ ਮੈਂ ਕੋਈ ਰੋਸ ਨਹੀਂ ਰੱਖਦਾ ਕਿਸਾਨਾਂ ਪ੍ਰਤੀ, ਕਿਉਂਕਿ ਕਿਸਾਨਾਂ ਨੇ ਜੋ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਰੱਖਣ ਦਾ ਇਹਨਾਂ ਕੋਲ ਜੋ ਇਹ ਤਰੀਕਾ ਅਪਣਾਉਂਦੇ ਨੇ, ਉਹਨਾਂ ਨੂੰ ਇਹ ਤਰੀਕਾ ਸਹੀ ਲੱਗਦਾ ਹੈ, ਤੋ ਉਹਨਾਂ ਨੂੰ ਅਸੀਂ ਕਦੀ ਗਲਤ ਨਹੀਂ ਕਹਿ ਸਕਦੇ। ਕਾਫੀ ਜਿਹੜੀਆਂ ਮੰਗਾਂ ਨੇ ਸਮਾਜ ਦੀਆਂ, ਉਹ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਗਈਆਂ ਨੇ, ਪਰ ਮੈਂ ਇੱਕ ਗੱਲ ਜ਼ਰੂਰ ਮੰਨਦਾ ਹਾਂ ਕਿ ਪੁਰਾਣੀਆਂ ਸਰਕਾਰਾਂ ਜਿਹੜੀਆਂ ਸੀਗੀਆਂ, ਉਹ ਲਾਸਟ ਤੇ ਆ ਕੇ ਕੰਮ ਕਿਉਂ ਕਰਦੀਆਂ ਸੀਗੀਆਂ? ਬਿਜਲੀ ਦੇ ਬਿੱਲ ਮਾਫ ਹੋਏ ਨੂੰ, ਪਰ ਫਿਰ ਵੀ ਪਬਲਿਕ ਕਹਿ ਰਹੀ ਹੈ ਕਿ ਸਾਡੇ ਲਈ ਕੁਝ ਕੀਤਾ ਨਹੀਂ। ਹੋਰ ਵੀ ਕਈ ਕੰਮ ਨੇ। ਮੇਰੇ ਹਲਕਾ ਸ਼੍ਰੀ ਹਰਗੋਬਿੰਦਪੁਰ 'ਚ ਹੀ ਅਰਬਾਂ ਦੀ ਗ੍ਰਾਂਟ ਆ ਚੁੱਕੀ ਆ, ਕੰਮ ਹੋ ਰਹੇ ਨੇ, ਪਰ ਪਬਲਿਕ ਨੂੰ ਬਸ ਦੋ ਤਿੰਨ ਕੰਮਾਂ ਤੋਂ ਵੱਧ ਹੋਰ ਕੋਈ ਕੰਮ ਜਿਹੜੇ ਉਹ ਚੰਗੇ ਨਹੀਂ ਲੱਗਦੇ। ਖਾਸ ਕਰਕੇ ਮੈਂ ਤੋਂ ਸਿੱਧੀ ਸਿੱਧੀ ਗੱਲ ਕਵਾਂਗਾ ਕਿ ਪਬਲਿਕ ਨੂੰ ਸਿਰਫ ਤੇ ਸਿਰਫ ਉਹ ਲੀਡਰ ਵਧੀਆ ਲੱਗਦੇ ਨੇ ਜਿਹੜੇ ਕਿ ਜਾਂ ਤੇ ਪਰਚੇ ਵਧੀਆ ਕਰਾਉਂਦੇ ਨੇ, ਗਲਤ ਪਰਚੇ ਕਰਾਉਂਦੇ ਨੇ ਜਾਂ ਫਿਰ ਪੈਸੇ ਲੈ ਕੇ ਪਰਚੇ ਕਰਾਉਂਦੇ ਨੇ। ਹੁਣ ਅਸੀਂ, ਮੈਂ ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਇੱਕ, ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰਾਂਗਾ, ਅਸੀਂ ਅਜਿਹਾ ਕੁਝ ਨਹੀਂ ਕੀਤਾ ਔਰ ਪਬਲਿਕ ਨੂੰ ਤਾਂ ਕਿ ਪੁਲਿਸ ਵੱਲੋਂ ਕੋਈ ਪਰੇਸ਼ਾਨੀ ਨਾ ਹੋਵੇ, ਬਿਲਕੁਲ ਸਹੀ ਰੱਖਿਆ ਹੈ। ਪਰ ਫਿਰ ਵੀ ਕੁਝ ਗੱਲਾਂ ਦੇ ਵਿੱਚ ਸਾਨੂੰ ਵੀ ਲੱਗਦਾ ਹੈ ਕਈ ਵਾਰਾਂ ਪੁਲਿਸ ਵੀ ਕੋਈ ਪਰਮਾਤਮਾ ਦਾ ਸਰੂਪ ਨਹੀਂ ਹੈਗੀ ਕਿ ਕਹੀਏ ਵੀ ਉਹਨਾਂ ਨੂੰ ਸਾਰਾ ਕੁਝ ਪਤਾ ਹੋਏਗਾ। ਉਹਨਾਂ ਨੂੰ ਵੀ ਤੱਥਾਂ ਦੇ ਆਧਾਰ ਤੇ ਜਾਂ ਗਵਾਹੀਆਂ ਦੇ ਆਧਾਰ ਤੇ ਜਿਹੜੀ ਕਾਰਵਾਈ ਕਰਨੀ ਪੈਂਦੀ ਹੈ। ਇਹੋ ਜਿਹਾ ਬੜੇ ਮੈਟਰ ਨੇ, ਪਰ ਕਈ ਵਾਰਾਂ ਹੋ ਜਾਂਦਾ ਹੈ। ਤੋ ਕਿਸਾਨ ਜਥੇਬੰਦੀਆਂ ਨੂੰ ਮੈਂ ਇੱਕ ਹੀ ਅਪੀਲ ਕਰਾਂਗਾ ਕਿ ਦੇਖੋ, ਤੁਹਾਡਾ ਹਰ ਕਦਮ ਜਿਹੜਾ ਵਾਜਿਬ ਆ, ਤੁਸੀਂ ਅਗਰ ਸੰਘਰਸ਼ ਕਰ ਰਹੇ ਹੋ ਤਾਂ ਵਾਜਿਬ ਆ, ਪਰ ਜਿੱਥੋਂ ਤੱਕ ਮੈਂ ਸੋਚਦਾ ਹਾਂ, ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਕਾਫੀ ਮੰਗਾਂ ਜਿਹੜੀਆਂ ਨੇ ਜਨਤਾ ਦੀਆਂ, ਉਹ ਪੂਰੀਆਂ ਕੀਤੀਆਂ ਨੇ।